ਇਸ ਵਕਤ ਤੁਸੀਂ ਇਹ ਤਸਵੀਰ ਦੇਖੋਗੇ ਕਿ ਪੁਲਿਸ ਹਾਲਾਂਕਿ ਹੁਣੇ ਜ਼ਰੂਰ ਹਲਕਾ ਹਲਕਾ ਲਾਠੀਚਾਰਜ ਕਰਦੀ ਪਈ ਹੈ, ਪਰ ਇਹ ਕੁਝ ਲੋਕ ਨੇ ਜਿਹੜੇ ਕਿ ਪਤਾ ਨਹੀਂ ਕਿਸ ਵਜ੍ਹਾ ਤੋਂ ਜਿਹੜਾ ਹੈ ਕਿ ਆਪਣੇ ਆਫਤ ਜਿਹੜੀ ਹੈ ਕਿ ਉਹ ਮੁੱਲ ਲੈਂਦੇ ਨੇ। ਹਾਲਾਂਕਿ ਤੁਸੀਂ ਦੇਖੋ ਕਿ ਕਿੰਨੀ ਅੱਗ ਬਲਦੀ ਪਈ ਹੈ ਕਿ ਵਿੱਚ ਪਟਾਕੇ ਵੀ ਨੇ ਰਹਿ ਕਿ ਜਿਹੜੇ ਨੇ ਕਿ ਉਹ ਚੱਲਦੇ ਨੇ, ਪਰ ਉਹ ਨੌਜਵਾਨ ਦੇਖੋ ਕਿਸ ਤਰੀਕੇ ਦੇ ਨਾਲ ਜਦੋਜਹਿਦ ਕਰਦੇ ਪਏ ਨੇ ਕਿ ਐਡਾ ਵੱਡਾ ਪੁਤਲਾ ਉਹ ਕਿਸੇ ਦੇ ਉੱਤੇ ਜਿਹੜਾ ਕਿ ਹੋਰ ਗਿਰ ਵੀ ਸਕਦਾ ਵੈ ਤੇ ਅਣਸੁਖਾਵੀਂ ਘਟਨਾ ਹੋ ਸਕਦੀ ਹੈ।
ਜੀ
ਹਾਲਾਂਕਿ ਪੁਲਿਸ, ਤੁਸੀਂ ਦੂਸਰੇ ਪਾਸੇ ਪੁਲਿਸ ਵੀ ਦਿਖਾਵਾਂਗਾ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਇੱਥੇ ਪ੍ਰਬੰਧ ਕਰਦੀ ਪਈ ਹੈ, ਪਰ ਆਹ ਤੁਸੀਂ ਦੇਖੋ ਕਿ ਕਿੰਨੀ ਜਦੋਜਹਿਦ ਹੋ ਰਹੀ ਹੈ। ਪਤਾ ਨਹੀਂ ਇੱਥੇ ਕੀ ਜਿਹੜੀ ਚੀਜ਼ ਜਿਹੜੀ ਹੈ ਕਿ ਉਹ ਦੱਬੀ ਹੋਈ ਹੈ, ਇਸ ਜਿਹੜੇ ਯੁਵਕ ਨੇ ਜਿਹੜੀ ਹੈ ਕਿ ਉਹ ਕੱਢ ਕੇ ਲੈ ਕੇ ਜਾਣੀ ਹੈ, ਪਰ ਲੋਕ ਜਿਹੜੇ ਨੇ ਕਿ ਉਹ ਆਪ ਹੁਦਰੀ ਕਰਦੇ ਨੇ, ਜੋ ਕਿ ਇੱਕ ਵੱਡੇ ਜਿਹੜਾ ਕਿ ਉਹ ਨੁਕਸਾਨ ਦਾ ਕਾਰਨ ਦਾ ਘਟਨਾ ਦੀ ਵਜ੍ਹਾ ਬਣਦੀ ਹੈ, ਕਿਉਂਕਿ ਲੋਕਾਂ ਦੀਆਂ ਕੋਈ ਵੱਖਰੀਆਂ ਵੱਖਰੀਆਂ ਆਪਣੀਆਂ ਹੀ ਧਾਰਨਾ ਨੇ ਕਿ ਇਹ ਲੱਕੜ ਲੈ ਕੇ ਜੇ ਘਰਾਂ 'ਚ ਜਾਈ ਜਾਂਦੀ ਹੈ, ਚੋਰੀ ਨਹੀਂ ਹੁੰਦੀ, ਫਲਾਣੀਆਂ ਢਮਕਾਣੀਆਂ, ਕਈ ਐਸੀਆਂ ਚੀਜ਼ਾਂ ਨੇ।
ਬਿਲਕੁਲ
ਪਰ ਆਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇਹ ਇਸ ਵਕਤ ਇੱਥੇ ਲੱਕੜਾਂ ਨੂੰ ਜਿਹੜਾ ਕਿ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਤਲੇ ਹਾਲੇ ਜਿਹੜੇ ਨੇ ਕਿ ਉਹ ਪੂਰੀ ਤਰ੍ਹਾਂ ਸੜੇ ਵੀ ਨਹੀਂ ਹੈ, ਪਰ ਲੋਕ ਜਿਹੜਾ ਹੈ ਕਿ ਆ ਕੇ ਇੱਥੇ ਜਿਹੜੀ ਹੈ ਕਿ ਉਹ ਆਫਤ ਜਿਹੜੀ ਮੁੱਲ ਲੈਣ ਦੀ ਖੁਦ ਕੋਸ਼ਿਸ਼ ਕਰਦੇ ਪਏ ਨੇ।
ਜੀ
ਹਾਲਾਂਕਿ ਪ੍ਰਬੰਧਕਾਂ ਵੱਲੋਂ ਜ਼ਰੂਰ ਜਿਹੜੀ ਹੈ ਕਿ ਉਹ ਬਾਰ-ਬਾਰ ਸਟੇਜ ਅਨਾਉਂਸਮੈਂਟ ਕੀਤੀ ਜਾ ਰਹੀ, ਪਰ ਆ ਨਾਲ ਹੀ ਜਿਹੜਾ ਕਿ ਉਹ ਹਲਕਾ ਹਲਕਾ ਲਾਠੀ ਚਾਰਜ ਵੀ ਜਿਹੜਾ ਹੈ ਕਿ ਉਹ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਲੋਕ ਕਿਹੜਾ ਕਿਤੇ ਕਿਸੇ ਦੀ ਗੱਲ ਜਿਹੜਾ ਕਿ ਉਹ ਮੰਨਣ ਨੂੰ ਰਾਜ਼ੀ ਨੇ। ਪਰ ਇਹ ਤੁਸੀਂ ਦੇਖੋ ਕਿ ਪੁਤਲੇ ਨੂੰ ਥੱਲੇ ਸੁੱਟਣ ਦੀਆਂ ਜਿਹੜੀਆਂ ਨੇ ਕਿ ਉਹ ਕੋਸ਼ਿਸ਼ਾਂ ਹੋ ਰਹੀਆਂ ਨੇ। ਅੱਗ ਹਾਲੇ ਇਸ ਵਕਤ ਜਿਹੜੀ ਹੈ ਕਿ ਪੁਤਲਿਆਂ ਨੂੰ ਲੱਗੀ ਹੋਈ ਹੈ, ਪੁਤਲੇ ਹਾਲੇ ਬਲਦੇ ਪਏ ਨੇ, ਪਰ ਫਿਰ ਵੀ ਜਿਹੜੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਇੱਥੇ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਅਸੀਂ ਲੱਕੜ ਨੂੰ ਜਿਹੜਾ ਕਿ ਘਰ ਲੈ ਜਾਈਏ।
ਜੀ
ਪੁਲਿਸ ਜ਼ਰੂਰ ਇੱਥੇ ਪ੍ਰਬੰਧ ਕਰਦੀ ਪਈ ਹੈ। ਜਲੰਧਰ ਦੀ ਸਾਇੰਦਾ ਸਕੂਲ ਦੀ ਗਰਾਊਂਡ ਦੇ ਵਿੱਚ ਇਸ ਵਕਤ ਜਿਹੜਾ ਹੈ ਕਿ ਤੁਸੀਂ ਖੁਦ ਤਸਵੀਰਾਂ ਤੋਂ ਜਿਹੜਾ ਹੈ ਕਿ ਇਸ ਵਕਤ ਇੱਥੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਬੇਵਕੂਫੀ ਜਿਹੜੀ ਕੀਤੀ ਜਾ ਰਹੀ ਹੈ ਕਿ ਇਹਨੂੰ ਸੁੱਟਿਆ ਜਾ ਰਿਹਾ ਪੁਤਲਿਆਂ ਨੂੰ ਥੱਲੇ, ਫਿਰ ਉਸ ਤੋਂ ਬਾਅਦ ਜਿਹੜਾ ਕਿ ਅੰਦਰ ਜਿਹੜੀਆਂ ਲੱਕੜਾਂ ਨੇ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ।
ਬਿਲਕੁਲ
ਆ ਤੁਸੀਂ ਦੇਖੋ ਖੁਦ ਜਿਹੜੀ ਇੱਥੇ ਦੇਖੀ ਪਟਾਕੇ ਜਿਹੜੇ ਵੱਜਦੇ ਪਏ ਨੇ, ਹਾਲੇ ਪੂਰੀ ਤਰ੍ਹਾਂ ਜਿਹੜੇ ਨੇ ਕਿ ਉਹ ਇੱਥੇ ਵੱਜੇ ਵੀ ਨਹੀਂ। ਹੁਣ ਦੇਖੋ ਲੋਕ ਜਿਹੜਾ ਨੇ ਕਿ ਉਹ ਇੱਥੋਂ ਦੌੜਦੇ ਹੋਏ ਦਿਖਾਈ ਦੇ ਰਹੇ ਨੇ। ਫਿਰ ਜਿਹੜਾ ਕਿ ਕਸੂਰ ਪ੍ਰਸ਼ਾਸਨ ਦਾ ਕੱਢਿਆ ਜਾਏਗਾ, ਕਸੂਰ ਜਿਹੜਾ ਜਥੇਬੰਦੀ ਦਾ ਕੱਢਿਆ ਜਾਏਗਾ ਕਿ ਉਹਨਾਂ ਨੇ ਇੰਤਜ਼ਾਮ ਨਹੀਂ ਕੀਤੇ। ਹਾਲਾਂਕਿ ਉਹਨਾਂ ਨੇ ਇੱਥੇ ਬੈਰੀਕੇਟਿੰਗ ਕੀਤੀ ਹੈ, ਪਰ ਲੋਕ ਤੁਸੀਂ ਦੇਖੋ ਕਿ ਹਾਲੇ ਉੱਥੋਂ ਜਿਹੜੇ ਬੰਬ ਵੀ ਨਹੀਂ ਪੂਰੀ ਤਰ੍ਹਾਂ ਜਿਹੜੇ ਨੇ ਕਿ ਉਹ ਚੱਲੇ, ਉਹਨਾਂ ਨੂੰ ਲਾਂਦੇ ਪਏ ਨੇ। ਇਹ ਦੇਖੋ ਤਸਵੀਰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਬੇਵਕੂਫੀ ਭਰੀ ਤਸਵੀਰ ਹੈ। ਛੋਟੇ ਛੋਟੇ ਬੱਚੇ ਨੇ, ਆਹ ਦੇਖੋ ਕਿਸ ਤਰੀਕੇ ਦੇ ਨਾਲ ਇਹਨੂੰ ਲਾਹ ਕੇ ਪਟਾਕੇ ਜਿਹੜੇ ਹਾਲੇ ਉੱਤੇ ਲੱਗੇ ਨੇ, ਫਿਰ ਵੀ ਆ ਛੋਟੇ ਛੋਟੇ ਬੱਚੇ ਜਿਹੜੇ ਨੇ ਕਿ ਆਪ ਅੱਗੇ ਇੱਥੇ ਜਾ ਰਹੇ ਨੇ। ਨੁਕਸਾਨ ਹੋ ਸਕਦਾ ਵੈ। ਪ੍ਰਬੰਧਕ ਵੀ ਜਿਹੜੇ ਨੇ ਕਿ ਇਸ ਵਕਤ ਇੱਥੇ ਉਹਨਾਂ ਦੇ ਹੱਥ ਖੜੇ ਨੇ, ਉਹ ਹਾਲੇ ਤੁਸੀਂ ਸਾਹਮਣੇ ਦੇਖੋ ਤਸਵੀਰ ਦੇ ਵਿੱਚ ਪਟਾਕੇ ਲੱਗੇ ਹੋਏ ਨੇ, ਪਰ ਫਿਰ ਵੀ ਜਿਹੜਾ ਹੈ ਕਿ ਉਹ ਲੱਕੜਾਂ ਨੂੰ ਘਰ ਲੈ ਜਾਣ ਦੀਆਂ ਜਿਹੜੀਆਂ ਕਿ ਉੱਥੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਹ ਨੁਕਸਾਨ ਜਿਹੜਾ ਹੈ ਕਿ ਉਹ ਹੋ ਸਕਦਾ ਵੈ, ਪਰ ਲੋਕ ਜਿਹੜਾ ਹੈ ਕਿ ਉਹ ਆਪ ਹੁਦਰੀ ਕਰਨ ਤੋਂ ਜਿਹੜਾ ਬਾਜ ਨਹੀਂ ਆ ਰਹੇ। ਤਸਵੀਰਾਂ ਤੁਸੀਂ ਆਪਣੇ ਆਪ ਦੇਖੋ ਕਿ ਸਾਰਾ ਜੇ ਪਰਵ ਇੰਨੇ ਵਧੀਆ ਤਰੀਕੇ ਦੇ ਨਾਲ ਸ਼ਾਂਤੀ ਦੇ ਨਾਲ ਜਿਹੜਾ ਕਿ ਉਹ ਮਨਾਇਆ ਗਿਆ। ਜ਼ਰੂਰ ਤੁਸੀਂ ਅਖੀਰ ਦੇ ਵਿੱਚ ਜਿਹੜਾ ਹੈ ਕਿ ਆਫਤ ਆਪਣੇ ਗੱਲ ਲੈਣੀ ਹੈ।
ਜੀ ਪ੍ਰਭਮੀਤ, ਅਕਸਰ ਹੁੰਦਾ ਇਹੀ ਹੈ ਕਿ ਜਦੋਂ ਸਾਰਾ ਪ੍ਰਬੰਧ ਨੇਪਰੇ ਚੜ ਜਾਂਦਾ, ਸਾਰਾ ਸੁੱਖੀ ਸਾਂਦੀ ਹੋ ਜਾਂਦਾ, ਪਰ ਕੁਝ ਲੋਕਾਂ ਵੱਲੋਂ ਪ੍ਰਸ਼ਾਸਨ ਦੀਆਂ ਹਦਾਇਤਾਂ ਨਾ ਮੰਨਣ ਦੇ ਬਾਵਜੂਦ ਵੀ ਲੋਕ ਆਪਣੀ ਮਨਮਾਨੀ ਕਰਦੇ ਨੇ ਤੇ ਇਸੇ ਮਨਮਾਨੀ ਦੇ ਤਹਿਤ ਲੋਕ ਇਹਨਾਂ ਪੁਤਲਿਆਂ ਦੇ ਵਿੱਚੋਂ ਜੋ ਲੱਕੜਾਂ ਨੇ ਉਹਨਾਂ ਨੂੰ ਜੋ ਹੈ ਉਹ ਆਪਣੇ ਘਰਾਂ ਨੂੰ ਲਿਜਾਣ ਦੀ ਕੋਸ਼ਿਸ਼ ਕਰਦੇ ਨੇ।
ਹਾਲਾਂਕਿ ਦੇਖੋ
ਤੇ ਇਹ ਜੋ ਤਸਵੀਰ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਲੰਧਰ ਦੇ ਇਸ ਗਰਾਊਂਡ, dussehra ਗਰਾਊਂਡ ਦੀਆਂ ਨੇ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਪ੍ਰਭਮੀਤ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਪਏਗੀ, ਕਿਉਂਕਿ ਸਿਰਫ ਉਹਨਾਂ ਨਾਲ ਹੀ ਨਹੀਂ, ਇੱਥੇ ਪਹੁੰਚੇ ਹਜ਼ਾਰਾਂ ਲੋਕਾਂ ਦੀ ਸੁਰੱਖਿਆ ਦੇ ਨਾਲ ਇਹ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋ ਜਾਏਗਾ।
ਬਿਲਕੁਲ ਬਿਲਕੁਲ ਦਲੀਪ, ਇਹ ਲੋਕਾਂ ਨੂੰ ਜਿਹੜਾ ਕਿ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ। ਪ੍ਰਸ਼ਾਸਨ ਹੁਣ ਹੋਰ ਇਸ ਤੋਂ ਵੱਧ ਕੀ ਤੁਹਾਡੇ ਇੰਤਜ਼ਾਮ ਕਰੇਗਾ? ਬੈਰੀਕੇਡਿੰਗ ਪ੍ਰੋਪਰ ਕੀਤੀ ਗਈ ਹੈ, ਪੁਲਿਸ ਦੇ ਮੁਲਾਜ਼ਮ ਆਪ ਖੁਦ ਗਸ਼ਤ ਕਰਦੇ ਪਏ ਨੇ, ਪਸੀਨੋ ਪਸੀਨ ਹੋਏ ਨੇ, ਪਰ ਲੋਕ ਜਿਹੜਾ ਹੈ ਕਿ ਲੋਕਾਂ ਦਾ ਇਹ ਮੌਬ ਹੈ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਮਾਈਂਡ ਮੇਕਅਪ ਜਾਂ ਮਾਈਂਡ ਸੈਟਅਪ ਹੈ ਕਿ ਇਹ ਲੱਕੜਾਂ ਨੂੰ ਲਿਜਾ ਕੇ ਉਹਨਾਂ ਦਾ ਕੀ ਫਾਇਦਾ ਹੋਏਗਾ। ਠੀਕ ਹੈ, ਪਰ ਬੰਦਾ ਕਹਿੰਦੇ ਨੇ ਕਿ ਜਦੋਂ ਆ ਕੇ ਸ਼ਾਂਤ ਹੋ ਜਾਏ ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੋ, ਪਰ ਤੁਸੀਂ ਇਹ ਦੇਖੋ ਕਿ ਛੋਟੇ ਛੋਟੇ ਬੱਚੇ ਇਸ ਵਕਤ ਪਟਾਕੇ ਜਿਹੜੇ ਨੇ ਕਿ ਉਹ ਰਹਿ ਰਹਿ ਕੇ ਵੱਜਦੇ ਪਏ ਨੇ।
ਜੀ
ਸਿਆਣਿਆਂ ਦਾ ਵੀ ਇਹ ਹਾਲ ਹੈ, ਨਿਆਣਿਆਂ ਦਾ ਵੀ ਇਹ ਹਾਲ ਹੈ, ਤੇ ਇਹਨਾਂ ਨੂੰ ਸਮਝਾਏਗਾ ਕੌਣ? ਪੁਲਿਸ ਜਿਹੜਾ ਹੈ ਕਿ ਉਹ ਆਪਣੇ ਵੱਲੋਂ ਜ਼ਰੂਰ ਕੋਸ਼ਿਸ਼ ਕਰਦੀ ਪਈ ਹੈ, ਪਰ ਜੋ ਇਹ ਤਸਵੀਰ ਹੈ, ਸਾਰਾ ਪਰਵ ਅਸੀਂ ਫੇਰ ਕਹਿੰਦੇ ਹਾਂ ਕਿ ਉਹ ਚੰਗੇ ਤਰੀਕੇ ਨਾਲ ਜੇ ਮਨਾਇਆ ਗਿਆ ਹੈ ਕਿ ਅਖੀਰ ਦੇ ਵਿੱਚ ਦੁਬਾਰਾ ਐਸੀ ਕੋਈ ਅਖੀਰ 'ਚ ਘਟਨਾ ਨਾ ਹੋ ਜਾਵੇ, ਕਿਉਂਕਿ ਆਹ ਦੇਖੋ ਇਸ ਪੁਤਲੇ ਨੂੰ ਜਿਹੜੀ ਹੈ ਕਿ ਉਹ ਅੱਗ ਲੱਗੀ ਹੋਈ ਹੈ, ਪਰ ਫਿਰ ਵੀ ਲੋਕ ਜਿਹੜਾ ਹੈ ਕਿ ਉਹ ਉੱਤੇ ਚੜ੍ਹ ਚੜ੍ਹ ਕੇ ਜਿਹੜਾ ਕਿ ਲੱਕੜਾਂ ਲੈ ਜਾਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਪਏ ਨੇ। ਪੁਲਿਸ ਵੀ ਹਾਲਾਂਕਿ ਉਹਨਾਂ ਨੂੰ ਬਾਰ-ਬਾਰ ਜਿਹੜਾ ਹੈ ਕਿ ਉੱਥੋਂ ਰੋਕਦੀ ਪਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਪਰ ਵੱਡੇ ਹਾਦਸੇ ਨੂੰ ਜਿਹੜਾ ਹੈ ਕਿ ਉਹ ਖੁਦ ਆਪਣੇ ਕੋਲ ਜਿਹੜਾ ਹੈ ਕਿ ਉਹ ਬੁਲਾਇਆ ਜਾ ਰਿਹਾ, ਚੱਲ ਕੇ ਆਪਣੇ ਤੱਕ ਲਿਆਂਦਾ ਜਾ ਰਿਹਾ ਵਾ। ਖੈਰ ਲੋਕ ਸਮਝਣ ਜਾਂ ਨਾ ਸਮਝਣ, ਪ੍ਰਸ਼ਾਸਨ ਜ਼ਰੂਰ ਇੱਥੇ ਕੋਸ਼ਿਸ਼ਾਂ ਕਰਦਾ ਪਿਆ, ਪਰ ਪੁਲਿਸ ਦੇ ਵੀ ਜਿਹੜੇ ਕਿ ਇੱਥੇ ਹੱਥ ਜਿਹੜੇ ਨੇ।
ਜੀ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ ਪ੍ਰਭਮੀਤ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ। ਇਹ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ ਤੇ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਵੀ 121 ਫੁੱਟ ਦਾ ਜੋ ਰਾਵਣ ਦਾ ਪੁਤਲਾ ਉਸ ਨੂੰ ਸਾੜ ਦਿੱਤਾ ਗਿਆ ਤੇ ਲੋਕ ਹਾਲਾਂਕਿ ਲੁਧਿਆਣਾ ਦੇ ਕੁਝ ਸਿਆਣਪ ਵਰਤਦੇ ਜ਼ਰੂਰ ਨਜ਼ਰ ਆ ਰਹੇ ਨੇ ਕਿ ਹਾਲਾਂਕਿ ਹਜੇ ਪੁਤਲੇ ਦੇ ਵਿੱਚ ਅੱਗ ਬਲ ਰਹੀ ਹੈ ਤੇ ਲੋਕ ਇੱਥੇ ਕੁਝ ਕੁਝ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇੱਥੋਂ ਜੋ ਲੱਕੜਾਂ ਲਿਜਾਈਆਂ ਜਾ ਸਕਣ, ਪਰ ਜਲੰਧਰ ਦੇ ਵਿੱਚ ਜੋ ਤਸਵੀਰਾਂ ਨੇ ਉਹ ਕਿਤੇ ਨਾ ਕਿਤੇ ਇਸ ਗੱਲ ਤੇ ਸਵਾਲ ਜ਼ਰੂਰ ਪੈਦਾ ਕਰਦੀਆਂ ਨੇ ਕਿ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਤੇ ਖੁਦ ਵੀ ਇੱਥੇ ਸਿਆਣਪ ਵਰਤਣ ਦੀ ਲੋੜ ਹੈ ਕਿ ਤੁਸੀਂ ਆਸਥਾ ਦੇ ਲਈ ਬਿਲਕੁਲ ਠੀਕ ਹੈ ਕਿ ਇਹ ਸਾਰੀ ਚੀਜ਼ਾਂ ਆਪਦੇ ਘਰਾਂ ਨੂੰ ਲੈ ਕੇ ਜਾਓ, ਪਰ ਪੁਲਿਸ, ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵਾਲੇ ਹਰ ਉਹ ਕੋਸ਼ਿਸ਼ ਕਰ ਰਹੇ ਨੇ ਕਿ ਲੋਕ ਇਸ ਬਲਦੀ ਅੱਗ ਵੱਲ ਨਾ ਪਹੁੰਚਣ, ਕਿਉਂਕਿ ਇਸ ਦੇ ਵਿੱਚ ਜੋ ਆਤਿਸ਼ਬਾਜ਼ੀ ਹੈ ਉਹ ਰਹਿ ਰਹਿ ਕੇ ਬਲਾਸਟ ਕਰ ਰਹੀ ਹੈ ਤੇ ਇਹ ਛੋਟੇ ਬੱਚਿਆਂ ਦੇ ਲਈ ਬੇਹੱਦ ਨੁਕਸਾਨਦੇਹ ਹੋ ਸਕਦੀ ਹੈ, ਜਾਨ ਤੇ ਵੀ ਬਣ ਸਕਦੀ ਹੈ। ਇਸੇ ਕਰਕੇ ਪੁਲਿਸ ਹਰ ਉਹ ਹੀਲਾ ਵਸੀਲਾ ਕਰ ਰਹੀ ਹੈ ਕਿ ਲੋਕ ਇਸ ਤੋਂ ਦੂਰ ਰਹਿਣ। ਦੂਜੇ ਪਾਸੇ ਲੁਧਿਆਣਾ ਦੀ ਤਸਵੀਰ ਹੈ। ਲੁਧਿਆਣਾ ਦੇ ਵਿੱਚ ਹਾਲਾਂਕਿ ਫਿਲਹਾਲ ਇਸ ਤਰ੍ਹਾਂ ਦੀ ਸਥਿਤੀ ਨਹੀਂ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇੱਥੇ ਲੋਕ ਜਿੱਥੇ ਕੰਟਰੋਲ ਕੀਤਾ ਗਿਆ ਉਹਨਾਂ ਥਾਵਾਂ ਤੇ ਹੀ ਖੜੇ ਨੇ ਤੇ ਜੋ ਇਹ ਪੁਤਲਾ ਉਹ ਚੰਗੀ ਤਰ੍ਹਾਂ ਜਦੋਂ ਤੱਕ ਸੜ ਜਾਏਗਾ ਉਸ ਤੋਂ ਬਾਅਦ ਹੀ ਲੋਕਾਂ ਨੂੰ ਅੱਗੇ ਵਧਣ ਦੀ ਇਜਾਜ਼ਤ ਦਿੱਤੀ ਜਾਏਗੀ। ਤਾਂ ਲੁਧਿਆਣਾ ਦੀ ਤਸਵੀਰ ਬੇਹੱਦ ਖੂਬਸੂਰਤ ਇਸ ਕਰਕੇ ਵੀ ਹੈ ਕਿਉਂਕਿ ਇੱਥੇ 121 ਫੁੱਟ ਦਾ ਜੋ ਰਾਵਣ ਹੈ ਉਹ ਉਸ ਦਾ ਪੁਤਲਾ ਸਾੜਿਆ ਗਿਆ ਤੇ ਉੱਥੇ ਹੀ ਬਹੁਤ ਹੀ ਖੂਬਸੂਰਤ ਮੇਲਾ ਲੱਗਿਆ ਹੋਇਆ, ਕਿਉਂਕਿ ਭਾਰਤ ਦੇਸ਼ ਦੇ ਵਿੱਚ ਮੇਲਿਆਂ ਦਾ ਇੱਕ ਆਪਣਾ ਸਥਾਨ ਹੈ। ਤੇ ਤੀਜੇ ਪਾਸੇ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਤੋਂ ਤਸਵੀਰਾਂ ਨੇ। ਚੰਡੀਗੜ੍ਹ ਦੇ ਵਿੱਚ ਵੀ ਪੁਤਲਿਆਂ ਨੂੰ ਹੁਣ ਅਗਨ ਭੇਟ ਕਰ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਵੀ ਜੋ ਸੁਰੱਖਿਆ ਦੇ ਪ੍ਰਬੰਧ ਸੀ, ਪੁਲਿਸ ਪ੍ਰਸ਼ਾਸਨ ਸੀ, ਉਹ ਚਾਕ ਚੌਬੰਦ ਸੀ। ਇਸੇ ਥਾਂ ਤੇ ਵੀ ਲੋਕ ਪਹੁੰਚੇ ਹੋਏ ਸੀ। ਤੁਸੀਂ ਦੇਖ ਰਹੇ ਹੋ ਕਿ ਹਜੇ ਜੋ ਵੱਡੇ ਪੁਤਲੇ ਨੇ ਉਹਨਾਂ ਨੂੰ ਅਗਨ ਭੇਟ ਨਹੀਂ ਕੀਤਾ ਗਿਆ, ਪਰ ਸੰਕੇਤਕ ਤੌਰ ਤੇ ਲੱਗ ਰਿਹਾ ਕਿ ਇੱਕ ਛੋਟੇ ਪੁਤਲੇ ਨੂੰ ਇਸ ਸਮੇਂ ਜੋ ਹੈ ਉਸ ਨੂੰ ਅਗਨ ਭੇਟ ਕੀਤਾ ਗਿਆ। ਚੰਡੀਗੜ੍ਹ ਤੋਂ ਦਲਜੀਤ ਸਿੰਘ ਸਾਡੇ ਪੱਤਰਕਾਰ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਹਾਲਾਂਕਿ ਜੋ ਵੱਡੇ ਪੁਤਲੇ ਨੇ ਹਜੇ ਉਹਨਾਂ ਨੂੰ ਅਗਨ ਭੇਟ ਨਹੀਂ ਕੀਤਾ ਗਿਆ, ਕੀ ਇਹ ਕੋਈ ਸੰਕੇਤਕ ਤੌਰ ਤੇ ਇੱਕ ਛੋਟੇ ਪੁਤਲੇ ਨੂੰ ਅਗਨ ਭੇਟ ਕੀਤਾ ਗਿਆ?
अभिषेक तिवारी। पाँव रखता हूं जमीन पर।
ਦੇਖੋ, ਹੁਣ ਤੋਂ ਥੋੜੀ ਦੇਰ ਬਾਅਦ ਹੀ ਜਿਹੜੇ ਵੱਡੇ ਪੁਤਲੇ ਆ ਉਹਨਾਂ ਨੂੰ ਅਗਨ ਭੇਟ ਕੀਤਾ ਜਾਏਗਾ। ਹੁਣ ਤੋਂ ਜਿਹੜਾ ਛੋਟਾ ਪੁਤਲਾ ਸੀਗਾ ਉਹਨੂੰ ਅਗਨ ਭੇਟ ਕੀਤਾ ਗਿਆਗਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਦੀਆਂ, ਜਿੱਥੇ
पाँव मेरा टाल गया है तूने
ਤੋਂ ਥੋੜੀ ਦੇਰ ਬਾਅਦ ਹੀ ਜਿਹੜੇ ਹੈਗੇ ਵੱਡੇ ਪੁਤਲੇ ਉਹਨਾਂ ਨੂੰ ਅਗਨ ਭੇਟ ਕੀਤਾ ਜਾਏਗਾ।
ਜੀ ਬਿਲਕੁਲ, ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਿੰਨ ਸ਼ਹਿਰਾਂ ਤੋਂ, ਜਲੰਧਰ ਤੋਂ, ਲੁਧਿਆਣਾ ਤੋਂ, ਚੰਡੀਗੜ੍ਹ ਤੋਂ। ਲੁਧਿਆਣਾ ਅਤੇ ਜਲੰਧਰ ਦੇ ਵਿੱਚ ਤਾਂ ਜੋ ਪੁਤਲੇ ਨੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ, ਪਰ ਹੁਣ ਕੁਝ ਹੀ ਮਿੰਟਾਂ ਦੀ ਜੋ ਉਡੀਕ ਹੈ ਉਹ ਚੰਡੀਗੜ੍ਹ ਤੋਂ ਵੀ ਹੈ, ਕਿਉਂਕਿ ਚੰਡੀਗੜ੍ਹ ਤੋਂ ਸ਼ੁਰੂਆਤ ਹੋ ਚੁੱਕੀ ਹੈ। ਇੱਕ ਛੋਟੇ ਪੁਤਲੇ ਨੂੰ ਸੰਕੇਤਕ ਤੌਰ ਤੇ ਉਸ ਨੂੰ ਅਗਨ ਭੇਟ ਕਰ ਦਿੱਤਾ ਗਿਆ ਤੇ ਹੁਣ ਜੋ ਵੱਡੇ ਪੁਤਲੇ ਨੇ ਉਹਨਾਂ ਨੂੰ ਵੀ ਹੁਣ ਤੋਂ ਕੁਝ ਹੀ ਮਿੰਟਾਂ ਬਾਅਦ ਅਗਨ ਭੇਟ ਕੀਤਾ ਜਾਏਗਾ। ਇਸ ਦੀ ਬੇਸਬਰੀ ਨਾਲ ਜੋ ਇੱਥੇ ਪਹੁੰਚੇ ਹੋਏ ਨੇ ਸ਼ਰਧਾਲੂ, ਜਿਨ੍ਹਾਂ ਨੇ ਇਹ ਪੁਤਲੇ ਅਗਨ ਭੇਟ ਹੁੰਦੇ ਦੇਖਣੇ ਨੇ, ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਇਸ ਥਾਂ ਦੇ ਉੱਪਰ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਸੱਟ ਨਾ ਲੱਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਸੇ ਕਰਕੇ ਲੋਕਾਂ ਨੂੰ ਬੈਰੀਕੇਡਿੰਗ ਕਰਕੇ ਇੱਕ ਪਾਸੇ ਖੜਾਇਆ ਗਿਆ ਤੇ ਇਹ ਜੋ ਪੁਤਲੇ ਨੇ ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਵਿੱਚ ਇਹ ਦਿਖਾਈ ਦੇ ਰਹੇ ਨੇ, ਕੁੰਭਕਰਨ, ਮੇਘਨਾਥ ਤੇ ਰਾਵਣ ਦੇ ਪੁਤਲੇ। ਇਹਨਾਂ ਪੁਤਲਿਆਂ ਨੂੰ ਕੁਝ ਹੀ ਮਿੰਟਾਂ ਬਾਅਦ ਹੁਣ ਅਗਨ ਭੇਟ ਕੀਤਾ ਜਾਏਗਾ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਖਾਸ ਕਰਕੇ ਉਹ ਕਲਾਕਾਰ ਵੀ ਪਹੁੰਚੇ ਹੋਏ ਨੇ ਜੋ ਕਈ ਦਿਨਾਂ ਤੋਂ ਰਾਮਲੀਲਾ ਦੇ ਮੰਚਾਂ ਦੇ ਉੱਪਰ ਮੰਚਨ ਕਰ ਰਹੇ ਸੀ, ਆਪਣੀ ਅਦਾਕਾਰੀ ਨਿਭਾ ਰਹੇ ਸੀ ਤੇ ਹੁਣ ਉਹ ਵੀ ਉਸੇ ਡਰੈਸ ਦੇ ਵਿੱਚ, ਉਸੇ ਪਹਿਰਾਵੇ ਦੇ ਵਿੱਚ ਇੱਥੇ ਪਹੁੰਚੇ ਹੋਏ ਤੇ ਲੋਕਾਂ ਦੇ ਨਾਲ ਮਿਲਦੇ ਹੋਏ ਨਜ਼ਰ ਆਏ। ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਇਹ ਤਸਵੀਰ ਚੰਡੀਗੜ੍ਹ ਦੀ ਹੈ। ਥੋੜਾ ਥੋੜਾ ਹੁਣ ਇੱਥੇ ਜੋ ਹੈ ਰੋਸ਼ਨੀ ਹੈ, ਜਿਵੇਂ ਹੀ ਰੋਸ਼ਨੀ ਥੋੜੀ ਖਤਮ ਹੋਏਗੀ, ਥੋੜਾ ਡਲ ਹੋਏਗਾ ਦਿਨ, ਉਸ ਤੋਂ ਬਾਅਦ ਇੱਥੇ ਜੋ ਪੁਤਲੇ ਨੇ ਉਹ ਅਗਨ ਭੇਟ ਕਰ ਦਿੱਤੇ ਜਾਣਗੇ। ਕੁਝ ਹੀ ਮਿੰਟਾਂ ਦੀ ਸਿਰਫ ਉਡੀਕ ਹੈ। ਤੇ ਦੂਜੇ ਪਾਸੇ ਤਸਵੀਰ ਲੁਧਿਆਣਾ ਦੀ ਹੈ, ਜਿੱਥੇ ਠਾਠਾ ਮਾਰਦਾ ਇਕੱਠ ਲੋਕਾਂ ਦਾ ਪਹੁੰਚਿਆ ਹੋਇਆ ਸੀ ਤੇ ਇੱਥੇ ਜੋ ਕਿਰਦਾਰ ਨੇ ਰਾਮਲੀਲਾ ਦੇ ਵਿੱਚ ਮੰਚਨ ਕਰਦੇ ਨੇ ਉਹ ਕਿਰਦਾਰ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਭਗਵਾਨ ਰਾਮ ਦੇ ਕਿਰਦਾਰ ਦੇ ਵਿੱਚ ਇੱਕ ਕਲਾਕਾਰ ਹੈ ਤੇ ਉਹ ਇਸ ਸਮੇਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪੁਤਲੇ ਦੇ ਉੱਪਰ ਤੀਰ ਦੇ ਨਾਲ ਨਿਸ਼ਾਨਾ ਸਾਧ ਰਹੇ ਨੇ ਤੇ ਇਸ ਤੋਂ ਬਾਅਦ ਕੁਝ ਹੀ ਪਲਾਂ ਦੀ ਦੇਰੀ ਹੈ ਜਦੋਂ ਇਹ ਪੁਤਲਾ ਹੈ ਉਹ ਅਗਨ ਭੇਟ ਕਰ ਦਿੱਤਾ ਜਾਏਗਾ। ਤੁਸੀਂ ਦੇਖੋ ਕਿ ਇਹ ਇੱਕ ਸੰਕੇਤਕ ਲੜਾਈ ਦਿਖਾਈ ਜਾ ਰਹੀ ਹੈ। ਇੱਕ ਪਾਸੇ ਰਾਵਣ ਦੇ ਕਿਰਦਾਰ ਦੇ ਵਿੱਚ, ਇੱਕ ਪਾਸੇ ਭਗਵਾਨ ਰਾਮ ਦੇ ਕਿਰਦਾਰ ਦੇ ਵਿੱਚ ਕਲਾਕਾਰ ਨੇ ਤੇ ਇੱਕ ਦੂਜੇ ਵੱਲ ਜੋ ਤੀਰ ਹੈ ਉਹ ਜੋ ਰਾਵਣ ਵੱਲ ਤੀਰ ਹੈ ਭਗਵਾਨ ਰਾਮ ਦੇ ਕਿਰਦਾਰ ਦੇ ਵਿੱਚ ਉਹ ਕਲਾਕਾਰ ਹੈ ਉਹ ਸਾਧ ਰਿਹਾ ਤੇ ਦੂਜੇ ਪਾਸੇ ਇਹ ਰਾਵਣ ਦਾ ਪੁਤਲਾ ਦਿਖਾਈ ਦੇ ਰਿਹਾ। ਤੇ ਹੁਣ ਤੋਂ ਕੁਝ ਹੀ ਪਲਾਂ ਬਾਅਦ ਇਹ ਖੂਬਸੂਰਤ ਤਸਵੀਰ ਬਣੇਗੀ ਜਦੋਂ ਬੁਰਾਈ ਤੇ ਚੰਗਿਆਈ ਦੀ ਜਿੱਤ ਜੋ ਹੈ ਉਹ ਦੇਖੀ ਜਾਏਗੀ। ਤੇ ਇਹ ਤਸਵੀਰ ਇੱਕ ਹੋਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉੱਤਰਾਖੰਡ ਦੇ ਦੇਹਰਾਦੂਨ ਤੋਂ ਇਹ ਤਸਵੀਰ ਸਾਡੇ ਸਾਹਮਣੇ ਪਹੁੰਚੀ ਹੈ, ਜਿੱਥੇ ਜੋ ਪੁਤਲੇ ਨੂੰ ਜੋ ਅਗਨ ਭੇਟ ਕੀਤਾ ਗਿਆ। ਹੁਣ ਅਸੀਂ ਮੁੜ ਕੇ ਚੰਡੀਗੜ੍ਹ ਦੀ ਤਸਵੀਰ ਤੇ ਆਂਦੇ ਹਾਂ। ਚੰਡੀਗੜ੍ਹ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਕੁਝ ਹੀ ਪਲਾਂ ਦੀ ਦੇਰੀ ਹੈ, ਬੇਹੱਦ ਸੱਭਿਆਚਾਰ ਨੂੰ ਦਰਸਾਉਂਦੀ ਤਸਵੀਰ ਹੈ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਦਿੱਲੀ ਤੋਂ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੰਕੇਤਕ ਤੌਰ ਤੇ ਜੋ ਹੈ ਧਨੁਸ਼ ਬਾਣ ਦੀ ਵਰਤੋਂ ਕੀਤੀ ਤੇ ਉਸ ਤੋਂ ਬਾਅਦ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਜਿਹਨੂੰ ਲਗਾਏ ਗਏ ਨੇ ਤੇ ਇਸ ਤੋਂ ਕੁਝ ਹੀ ਪਲਾਂ ਬਾਅਦ ਹੁਣ ਤੁਸੀਂ ਦੇਖੋਗੇ ਕਿ ਇੱਥੇ ਜੋ ਪੁਤਲੇ ਨੇ ਉਹਨਾਂ ਨੂੰ ਅਗਨ ਭੇਟ ਕੀਤਾ ਜਾਏਗਾ।
तो इस तरीके से राम रावण युद्ध खत्म हुआ और भगवान राम की जीत हुई।
ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਇਸ ਸਮੇਂ ਸਟੇਜ ਤੇ ਵਿਰਾਜਮਾਨ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸਮੇਂ
अमरीश, अमरीश।
ਦਿੱਲੀ ਦੇ ਜੋ ਰਾਮਲੀਲਾ ਗਰਾਊਂਡ ਹੈ ਉਸ ਥਾਂ ਤੇ ਪਹੁੰਚੇ ਹੋਏ ਨੇ ਤੇ ਇਸੇ ਥਾਂ ਤੇ ਹੀ ਕੁਝ ਹੀ ਪਲਾਂ ਦੇ ਵਿੱਚ ਪੁਤਲਿਆਂ ਨੂੰ ਅਗਨ ਭੇਟ ਕੀਤਾ ਜਾਏਗਾ। ਦ੍ਰੋਪਦੀ ਮੁਰਮੂ ਰਾਸ਼ਟਰਪਤੀ ਭਾਰਤ ਇਸ ਸਮੇਂ ਸਟੇਜ ਤੇ ਮੌਜੂਦ ਨੇ। ਵਿਚਾਲੇ ਤੁਸੀਂ ਤਸਵੀਰ ਦੇਖ ਰਹੇ ਹੋ ਜਿੱਥੇ ਰਾਵਣ ਦੇ ਪੁਤਲੇ ਨੂੰ ਅਗਨ ਭੇਟ ਕਰ ਦਿੱਤਾ ਗਿਆ ਹੈ ਤੇ ਇੱਕ ਪਾਸੇ ਚੰਡੀਗੜ੍ਹ ਦੀ ਤਸਵੀਰ ਹੈ ਜਿੱਥੇ ਸੰਕੇਤਕ ਤੌਰ ਤੇ ਜੋ ਕਿਰਦਾਰ ਨੇ ਉਹ ਇੱਕ ਲੜਾਈ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਪਿੱਛੇ ਹੀ ਤੁਸੀਂ ਦੇਖ ਰਹੇ ਹੋ ਕਿ ਤਸਵੀਰ ਕਿਸ ਤਰ੍ਹਾਂ ਰਾਵਣ ਦੇ ਪੁਤਲੇ ਨੂੰ ਜੋ ਅਗਨ ਭੇਟ ਕਰ ਦਿੱਤਾ ਗਿਆ ਚੰਡੀਗੜ੍ਹ ਦੇ ਵਿੱਚ ਵੀ, ਤੇ ਇੱਕ ਪਾਸੇ ਮੰਚਨ ਕੀਤਾ ਜਾ ਰਿਹਾ ਹੈ ਤੇ ਪਿਛਲੇ ਪਾਸੇ ਜੋ ਤਸਵੀਰ ਹੈ ਉਸ ਦੇ ਵਿੱਚ ਰਾਵਣ ਦੇ ਪੁਤਲੇ ਨੂੰ ਅਗਨ ਭੇਟ ਆਖਿਰਕਾਰ ਕਰ ਹੀ ਦਿੱਤਾ ਗਿਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੱਭਿਆਚਾਰ ਨੂੰ ਦਰਸਾਉਂਦੀਆਂ, ਆਸਥਾ ਨੂੰ ਦਰਸਾਉਂਦੀਆਂ ਤਸਵੀਰਾਂ ਜੋ ਤੁਹਾਡੇ ਸਕਰੀਨ ਤੇ ਦਿਖ ਰਹੀਆਂ ਨੇ, ਇਹ ਗਵਾਹੀ ਭਰਦੀਆਂ ਨੇ ਕਿ ਕਿਸ ਤਰ੍ਹਾਂ ਜੋ ਹਉਮੈ ਹੈ, ਜੋ ਅਹੰਕਾਰ ਹੈ, ਉਸ ਨੂੰ ਇੱਕ ਦਿਨ ਸੜਨਾ ਹੀ ਪੈਂਦਾ ਹੈ ਤੇ ਉਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਬੇਹੱਦ ਖੂਬਸੂਰਤ ਤਸਵੀਰ, ਕਿਸ ਤਰ੍ਹਾਂ ਹਉਮੈ ਜੋ ਹੈ, ਅਹੰਕਾਰ ਜੋ, ਉਹ ਇਸੇ ਤਰ੍ਹਾਂ ਹੀ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਂਦਾ ਹੈ ਜਦੋਂ ਸਮਾਂ ਆਉਂਦਾ ਹੈ। ਪਹਿਲੀ ਤਸਵੀਰ ਦਿੱਲੀ ਤੋਂ ਜਿੱਥੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਬੈਠੇ ਨੇ ਤੇ ਤੁਸੀਂ ਦੇਖ ਰਹੇ ਹੋ ਤਸਵੀਰ। ਦੂਜੀ ਤਸਵੀਰ ਜੋ ਹੈ ਉਹ ਹੈ ਚੰਡੀਗੜ੍ਹ ਤੋਂ, ਸਿਟੀ ਬਿਊਟੀਫੁਲ ਚੰਡੀਗੜ੍ਹ, ਇੱਕ ਭਾਰਤ ਦੀ ਰਾਜਧਾਨੀ ਦਿੱਲੀ ਤੋਂ, ਦੂਜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ। ਇਹ ਤਸਵੀਰਾਂ ਨੇ ਤੇ ਸੰਬੋਧਨ ਵੀ ਕਰਦੇ ਨਜ਼ਰ ਆ ਰਹੇ ਨੇ ਇਸ ਸਮੇਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ।
इस पावन पर्व के उद्देश्य सबको हार्दिक बधाई देती हूँ।
ਤੇ ਦੂਜੇ ਪਾਸੇ ਤਸਵੀਰ ਜੋ ਹੈ,
ये पर्व बुराई पर अच्छाई की विजय का पर्व है, अहंकार पर विनम्रता की विजय का पर्व है, घृणा पर प्रेम की विजय का पर्व है। अच्छाई की विजय होने से मानवता फलती फूलती है। जब आतंकवाद का दानव मानवता पर प्रहार करता है तो उसका दमन करना अनिवार्य हो जाता है।
भारतीय सेना द्वारा किया गया ऑपरेशन सिंदूर आतंकवाद के Ravan पर मानवता की विजय का प्रतीक है। इसके लिए हम भारत माता की रक्षा में तैनात सभी सेनानियों को हम नमन करते हैं, धन्यवाद करते हैं। आज ये उत्सव इतने सारे बारिश के बाद भी यहाँ मनाने के लिए पूरा दिल्ली के लोग यहाँ एकत्रित हुए हैं। बातें बोलने के तो बहुत सारे हैं, लेकिन हम सब जानते हैं ये सदियों से, बहुत दिनों से, जिस दिन से राम ने Ravan को युद्धों से हराया, मारा, उस दिन से ये पर्व मनाया जाता है। उस दिन से हम Ravan को मारते जाते हैं, लेकिन हर साल Ravan जिंदा हो जाता है। मैं बोलना चाहती हूँ, ये केवल प्रतीक का Ravan होना चाहिए। लोगों के अंदर रहने वाला जो बुराई उसको भी खत्म करना चाहिए, जो ये बुराई कभी वापस ना आ जाए। सुख शांति आनंद प्रेम से लोग रहे, मन में जो बुराइयां है उसको खत्म करे, ये भी एक संदेश है। मैं सभी को विनम्र।
ਜੋ ਬੁਰਾਈ ਦਾ Ravan ਪੈਦਾ ਹੋ ਜਾਂਦਾ ਉਸ ਨੂੰ ਖਤਮ ਕਰਨ ਦੀ ਸਾਡੀ ਕਵਾਇਦ ਹੋਣੀ ਚਾਹੀਦੀ ਹੈ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਹੁਣ ਚੰਡੀਗੜ੍ਹ ਤੋਂ, ਸਿਟੀ ਬਿਊਟੀਫੁਲ ਚੰਡੀਗੜ੍ਹ ਤੋਂ, ਜਿੱਥੇ ਦੇ dussehra ਗਰਾਊਂਡ ਦੇ ਵਿੱਚ ਹੁਣ ਜੋ ਪੁਤਲੇ ਨੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ ਹੈ ਤੇ ਲੋਕ ਇੱਥੇ ਜੋ ਪਹੁੰਚੇ ਹੋਏ ਨੇ ਉਹ ਇਸ ਪੂਰੇ ਦ੍ਰਿਸ਼ ਨੂੰ ਦੇਖ ਰਹੇ ਨੇ। ਤੇ ਬਦੀ ਤੇ ਨੇਕੀ ਦੇ ਜਿੱਤ ਦੇ ਤੌਰ ਤੇ ਜੋ dussehra ਤਿਉਹਾਰ ਹੈ ਉਸ ਨੂੰ ਮਨਾਇਆ ਜਾਂਦਾ ਹੈ ਤੇ ਪੂਰੇ ਭਾਰਤ ਤੋਂ ਕੁਝ ਇਸੇ ਤਰ੍ਹਾਂ ਦੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ। ਤਾਂ ਸ਼੍ਰੀਨਗਰ ਦੀ ਤਸਵੀਰ ਵੀ ਤੁਹਾਨੂੰ ਇੱਕ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰੀਏ। ਸ਼੍ਰੀਨਗਰ ਦੇ ਵਿੱਚ ਵੀ ਇਸ ਸਮੇਂ ਜੋ Ravan ਹੈ ਉਸ ਦੇ ਪੁਤਲੇ ਨੂੰ ਅਗਨ ਭੇਟ ਕਰਨ ਦੀ ਤਿਆਰੀ ਕੁਝ ਹੀ ਮਿੰਟਾਂ ਬਾਅਦ ਹੈ। ਇਸ ਸਮੇਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਦੋਹਾਂ ਪਾਸੇ, ਚੰਡੀਗੜ੍ਹ ਦੇ ਵਿੱਚ ਵੀ ਤੇ ਇੱਕ ਪਾਸੇ ਸ਼੍ਰੀਨਗਰ ਦੇ ਵਿੱਚ ਵੀ, ਕਿ ਕਿਸ ਤਰ੍ਹਾਂ ਜੋ ਬੁਰਾਈ ਦਾ ਪ੍ਰਤੀਕ ਹੈ Ravan ਉਸ ਨੂੰ ਸਾੜਿਆ ਜਾਵੇ ਤੇ ਇਸ ਦੇ ਨਾਲ ਹੀ ਲੋਕ ਅਹਿਦ ਵੀ ਲੈਣਗੇ ਕਿ ਇਸ ਤਰ੍ਹਾਂ ਦੀ ਜੋ ਬੁਰਾਈ ਆਪਣੇ ਅੰਦਰ ਬੈਠੀ ਹੋਈ ਹੈ ਉਸ ਨੂੰ ਵੀ ਸਾੜਿਆ ਜਾਵੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਦੂਜੀ ਤਸਵੀਰ ਜੋ ਹੈ ਇਹ ਤਸਵੀਰ ਚੰਡੀਗੜ੍ਹ ਸ਼ਹਿਰ ਦੀ ਹੈ। ਇੱਕ ਇੱਕ ਕਰਕੇ ਜੋ ਪੁਤਲੇ ਨੇ ਉਹਨਾਂ ਨੂੰ ਅਗਨ ਭੇਟ ਕੀਤਾ ਜਾ ਰਿਹਾ ਹੈ। ਤੇ ਸ਼੍ਰੀਨਗਰ ਦੀ ਦੂਜੀ ਤਸਵੀਰ ਹੈ ਜਿੱਥੇ ਵਿਚਾਲੇ ਵਾਲੀ ਤਸਵੀਰ ਜਿੱਥੇ ਤਸਵੀਰ ਦਿਖਾ ਰਹੇ ਹਾਂ। ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੇਹਰਾਦੂਨ ਦੀ, ਉੱਤਰਾਖੰਡ ਦਾ ਸ਼ਹਿਰ ਦੇਹਰਾਦੂਨ, ਜਿੱਥੇ ਇਸ ਸਮੇਂ ਰਾਵਣ ਦੇ ਪੁਤਲੇ ਨੂੰ ਅਗਨ ਭੇਟ ਕੀਤਾ ਜਾ ਚੁੱਕਾ ਹੈ। ਦੂਜੀ ਤਸਵੀਰ ਹੈ ਸ਼੍ਰੀਨਗਰ ਦੀ, ਜਿੱਥੇ ਕੁਝ ਹੀ ਮਿੰਟ ਬਾਕੀ ਨੇ। ਤੀਜੀ ਤਸਵੀਰ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਵੀ ਜੋ ਪੁਤਲਿਆਂ ਨੂੰ ਅੱਗ ਲਗਾਉਣ ਦੀ ਕਵਾਇਦ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ, ਇਹ ਪੁਤਲਾ ਸੜ ਵੀ ਰਿਹਾ ਚੰਡੀਗੜ੍ਹ ਦੇ ਵਿੱਚ ਤੇ ਦੇਹਰਾਦੂਨ ਤੇ ਵਿਚਾਲੇ ਜੋ ਤਸਵੀਰ ਹੈ ਉਹ ਸ਼੍ਰੀਨਗਰ ਦੀ ਤਸਵੀਰ ਹੈ। ਹਰ ਸ਼ਹਿਰ, ਹਰ ਕਸਬੇ ਦੀ ਇਹ ਤਸਵੀਰ ਅਮੂਮਨ ਇਸੇ ਤਰ੍ਹਾਂ ਹੀ ਬਣੀ ਹੋਈ ਹੈ ਪੂਰੇ ਭਾਰਤ ਦੇ ਵਿੱਚ ਕਿ ਕਿਵੇਂ ਲੋਕ ਅੱਜ ਸਵੇਰੇ ਤੋਂ ਹੀ ਬੇਸਬਰੀ ਨਾਲ ਇੰਤਜ਼ਾਰ ਦੇ ਵਿੱਚ ਸਨ ਕਿ ਇਸ ਤਰ੍ਹਾਂ ਦੇ ਦ੍ਰਿਸ਼ ਨੂੰ ਦੇਖਿਆ ਜਾਵੇ ਤੇ ਲੋਕ ਦੇਖ ਵੀ ਰਹੇ ਨੇ। ਤਸਵੀਰ ਚੰਡੀਗੜ੍ਹ ਦੀ ਤੁਸੀਂ ਦੇਖ ਰਹੇ ਹੋ। ਇਸ ਸਮੇਂ ਪੂਰਾ ਪੁਤਲਾ ਸੜ ਰਿਹਾ ਹੈ ਤੇ ਦੂਜੇ ਪਾਸੇ ਸ਼੍ਰੀਨਗਰ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਹੁਣ ਇਹ ਤਸਵੀਰ ਦਿਖਾਈ ਦੇਵੇਗੀ। ਤਾਂ ਬਦੀ ਤੇ ਨੇਕੀ ਦੀ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਦਿੱਲੀ ਦੀ ਹੈ, ਬੇਹੱਦ ਖੂਬਸੂਰਤ ਤਸਵੀਰ ਹੈ, ਜਿੱਥੇ ਮੇਘਨਾਥ ਰਾਵਣ ਦੀ ਜੋ ਪੁਤਲੇ ਨੇ, ਕੁੰਭਕਰਨ ਦੇ ਜੋ ਪੁਤਲੇ ਨੇ, ਉਹਨਾਂ ਨੂੰ ਹੁਣ ਅਗਨ ਭੇਟ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਅਗਲੀ ਵਾਰੀ ਜੋ ਹੈ ਉਹ ਰਾਵਣ ਦੀ ਹੋਏਗੀ, ਮੇਘਨਾਥ ਦੀ ਹੋਏਗੀ ਤੇ ਕੁੰਭਕਰਨ ਦਾ ਜੋ ਪੁਤਲਾ ਹੈ ਉਸ ਨੂੰ ਅਗਨ ਭੇਟ ਕਰ ਦਿੱਤਾ ਗਿਆ ਇੱਕ ਇੱਕ ਕਰਕੇ। ਤੁਸੀਂ ਦੇਖ ਰਹੇ ਹੋ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਹੀ ਬੇਹੱਦ ਖੂਬਸੂਰਤ ਤਸਵੀਰ ਇੱਕ ਛੋਟੇ ਬੱਚੇ ਦੀ, ਜਿਸ ਨੇ ਤੀਰ ਚੁੱਕਿਆ ਹੋਇਆ, ਉਹ ਤਸਵੀਰ ਦਿਖਾਈ ਅਸੀਂ ਤੁਹਾਨੂੰ। ਬੇਹੱਦ ਖੂਬਸੂਰਤ ਤਸਵੀਰ ਇਹ ਹੈ। ਸੰਕੇਤਕ ਤੌਰ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਇੱਕ ਤੀਰ ਛੱਡਿਆ ਤੇ ਉਸ ਤੋਂ ਬਾਅਦ ਇਹਨਾਂ ਪੁਤਲਿਆਂ ਨੂੰ ਅਗਨ ਭੇਟ ਕੀਤਾ ਗਿਆ। ਤੇ ਵਿਚਾਲੇ ਵਾਲੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀਨਗਰ ਦੀ ਤਸਵੀਰ ਹੈ। ਇੱਥੇ ਵੀ ਰਾਵਣ ਦੇ ਪੁਤਲੇ ਨੂੰ ਵੀ ਕੁਝ ਹੀ ਮਿੰਟਾਂ ਬਾਅਦ ਹੁਣ ਜੋ ਹੈ ਅਗਨ ਭੇਟ ਕਰ ਦਿੱਤਾ ਜਾਏਗਾ। ਤੇ ਇਹ ਤਸਵੀਰ ਤੀਜੀ ਹੈ ਜੋ ਚੰਡੀਗੜ੍ਹ ਦੀ ਹੈ। ਇੱਥੇ ਵੀ ਜੋ ਪੁਤਲੇ ਨੇ ਇਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਇਹ ਤਸਵੀਰ ਸਿੱਧੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਤੋਂ, dussehra ਗਰਾਊਂਡ ਤੋਂ, ਜਿੱਥੇ ਅੱਜ ਸ਼ਾਮ ਨੂੰ ਲੋਕਾਂ ਦੇ ਵਿੱਚ ਬਹੁਤ ਹੀ ਉਤਸੁਕਤਾ ਸੀ ਕਿ ਇਹ ਤਸਵੀਰ ਦੇਖੀ ਜਾਵੇ ਤੇ ਤਸਵੀਰ ਵੀ ਹੁਣ ਸਾਹਮਣੇ ਆ ਗਈ ਹੈ ਤੇ ਇਸ ਨੂੰ ਵੀ ਹੁਣ ਅਗਨ ਭੇਟ ਕਰ ਦਿੱਤਾ ਗਿਆ ਹੈ।